ਬੀਜਪੀ ਚ ਸ਼ਾਮਲ ਹੋਏ ਰਣਜੀਤ ਸਿੰਘ ਗਿਲ ਰਣਜੀਤ ਸਿੰਘ ਗਿਲ ਨੂੰ ਲੈ ਕੇ ਸਿਆਸਤ ਵੱਖ ਗਈ ਹੈ ਭਾਜਪਾ ਵਿੱਚ ਆਪਸੀ ਬਗਾਵਤ ਸਾਹਮਣੇ ਆ ਗਈ ਮੁਹਾਲੀ ਦੇ ਸਾਬਕਾ ਭਾਜਪਾ ਪ੍ਰਧਾਨ ਨੇ ਸਵਾਲ ਚੁੱਕੇ ਨੇ ਸਾਬਕਾ ਭਾਜਪਾ ਪ੍ਰਧਾਨ ਖੁਸ਼ਪ੍ਰੀਤ ਗੀਗਾ ਦਾ ਬਿਆਨ ਸਾਹਮਣੇ ਆਇਆ ਤੇ ਨਗਰਸ ਨੂੰ ਗੀਗਾ ਨੇ ਭਾਜਪਾ ਚ ਸ਼ਾਮਲ ਹੋਣਾ ਸੀ ਰਣਜੀਤ ਗਿਲ ਦੋ ਬੰਦਿਆਂ ਦੇ ਨਾਲ ਬੀਜਪੀ ਚ ਸ਼ਾਮਲ ਹੋ ਗਏ ਰਾਤ ਨੂੰ ਭਾਜਪਾ ਵਿੱਚ ਸ਼ਾਮਲ ਹੋਣ ਦਾ ਕੀ ਕਾਰਨ ਸੀ ਅਜੇ ਹੱਸ ਸਵਾਲ ਪੁੱਛਿਆ ਗਿਆ ਰਾਤ ਨੂੰ ਅਜੇਹੇ ਕਬਜ਼ੇ ਵਾਲੇ ਕੰਮ ਕੀਤੇ ਜਾਂਦੇ ਖੁਸ਼ਪ੍ਰੀਤ ਅਗੀਗਾ ਨੇ ਇਲਜ਼ਾਮ ਲਗਾਏ ਨੇ ਅਗੇ ਉਹਨਾਂ ਕਿਹਾ ਕਿ ਮੈਨੂੰ ਤਾਂ ਪਾਰਟੀ ਨੇ 10 ਸਾਲਾਂ ਚ ਕਦੇ ਪਰੇਸ਼ਾਨੀ ਕੀਤਾ ਅਨੰਜੀਤ ਸਿੰਘ ਗਿੱਲ ਨੇ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਿਆ ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਇੰਨੀ ਜਲਦੀ ਕੀ ਹੋ ਗਈ ਸੀ ਮੈਂ ਸਭ ਤੋਂ ਪਹਿਲਾਂ ਮੈਸੇਜ ਸੀਗਾ ਵੀ 3 ਤਰੀਕ ਨੂੰ ਕੁਰਾਲੀ ਦੇ ਅੰਦਰ ਇੱਕ ਪੈਲਸ ਦੇ ਅੰਦਰ ਬੜਾ ਵੱਡਾ ਪ੍ਰੋਗਰਾਮ ਹੋ ਰਿਹਾ ਹੈ ਔਰ ਉੱਥੇ ਸਾਰੇ ਕਾਰਜਕਰਤਾ ਨੂੰ ਬੁਲਾਇਆ ਜਾ ਰਿਹਾ ਹੈ ਔਰ ਉਹ ਉੱਥੇ ਗਿਲ ਸਾਹਿਬ ਜੁਆਇਨ ਕਰਨਗੇ ਪਰ ਰਾਤ ਨੂੰ ਪਤਾ ਲੱਗਿਆ ਵੀ ਗਿਲ ਸਾਹਿਬ ਨੇ ਰਾਤ ਪਾਰਟੀ ਜੁਆਇਨ ਵੀ ਕਰ ਲਈ ਦੋ ਬੰਦੇ ਗਏ ਤੇ ਪਾਰਟੀ ਜੁਆਇਨ ਕਰ ਲਈ ਕਰਾਲੇ ਉੱਥੇ ਸੈਣੀ ਸਾਹਿਬ ਕੋਲ ਜਾ ਕੇ ਤੇ ਸਾਨੂੰ ਕੋ ਗੱਲ ਸਮਝ ਨਹੀਂ ਆਈ ਵੀ ਇਹ ਕਾਰਨ ਕਿਹ ਹੈ ਇਹ ਤਾਂ ਉਹ ਹੋ ਗਿਆ ਮੈਂ ਕਈ ਵਾਰ ਦੇਖਿਆ ਕਿਉਂਕਿ ਮੈਂ ਸਰਪੰਚ ਰਿਹਾ 20 25 ਸਾਲ ਇੱਥੇ ਔਰ ਆਦ ਨੂੰ ਜੇ ਕਿ ਇਹਨਾਂ ਨਜਾਇਜ਼ ਕਬਜ਼ਾ ਕਰਨਾ ਹੁੰਦਾ ਤਾਂ ਉਹ ਰਾਤ ਨੂੰ ਕਰਦੇ ਤੇ ਕਿਸੇ ਸਰਕਾਰੀ ਜ਼ਮੀਨ ਤੇ ਆ ਕਿਸੇ ਹੋਰ ਕੋਈ ਇਹੋ ਜਿਹਾ ਕੋਈ ਕੰਮ ਕਰਨਾ ਰਾਤੋਂ ਰਾਤ ਕਰਨਾ ਹੈਨਾ ਵੀ ਕੋਈ ਕੋ ਦੇਖ ਨਾ ਲਵੇ ਕੋਈ ਰੋਕ ਨਾ ਦੇਵੇ ਤੇ ਆਹੀ ਕੰਮ ਹੋਇਆ ਵੀ ਰਾਤੋਂ ਰਾਤ ਜਿਹੜਾ ਹੈਗਾ ਜੁਆਇਨ ਕਰਨ ਦਾ ਮਤਲਬ ਇਹ ਹੀ ਹੋਇਆ ਵੀ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੂੰ ਇਸ ਗੱਲ ਦੀ ਭਣਖ ਲੱਗੀ ਸੀ ਵੀ ਕਿਤੇ ਕੱਲ ਨੂੰ ਮੈਨੂੰ ਕੋਈ ਚੱਕਰ ਨਾ ਪੈ ਜੇ ਫਿਰ ਮੈਂ ਨਾ ਉਧਰ ਜਾਊਗਾ ਥੋਬੀ ਦਾ ਕੁੱਤਾ ਘਰ ਦਾ ਨਾ ਘਾਟਦਾ ਸਾਡੇ ਜ਼ਿਲ੍ਹਾ ਪ੍ਰਧਾਨ ਕੋਲ ਕਿਹੜੀ ਉਹ ਮਤਲਬ ਇਹ ਜੀ ਗਿੱਦੜ ਸਿੰਘ ਜਿਹੜੀ ਉਹ ਪਰੇਸ਼ਾਨੀਆਂ ਦੂਰ ਕਰਦੀ ਹੈ ਲੋਕਾਂ ਦੀ ਹੈ ਜੇ ਉਹਨੂੰ ਪਰੇਸ਼ਾਨ ਕਰਦੀ ਸੀ ਜੇ ਕੋਈ ਇਹੋ ਜਿਹਾ ਉਹਨੇ ਗੰਮ ਕਰਿਆ ਹੋਣਾ ਤਾਂ ਹੀ ਪਰੇਸ਼ਾਨ ਕਰਦੀ ਦੀ ਕਿ ਸਰਕਾਰ ਬੇਵਕੂਫ ਹੈ ਮੈਂ ਤਾਂ ਪਰੇਸ਼ਾਨ ਨਹੀਂ ਕਰਿਆ ਦੱਤ ਸਾਹਿਬ ਨੂੰ ਪਰੇਸ਼ਾਨ ਨਹੀਂ ਕਰਿਆ ਹੋਰ ਤੁਹਾਨੂੰ ਨਹੀਂ ਤੁਹਾਨੂੰ ਕਰਿਆ ਉਹਨੇ ਸਰਕਾਰ ਨਾਲ ਪਰੇਸ਼ਾਨ ਤੁਹਾਨੂੰ ਕਿਉਂ ਨਹੀਂ ਕਰਦੀ ਜੇ ਬੰਦਾ ਕੋਈ ਗਲਤ ਕੰਮ ਕਰੂਗਾ ਹਰ ਜੇ ਉਹਨੂੰ ਕੋਈ ਸਰਕਾਰ ਉਹਦੇ ਪਰ ਕੋਈ ਐਕਸ਼ਨ ਲੈਂਦੀ ਹੈ ਐਦਾ ਮਤਲਬ ਸਰਕਾਰ ਗਲਤ ਕੰਮ ਕਰਦੀ ਹੈ